Shahkot movie ਦੇਖ ਕੇ ਆ ਰਹੇ ਹੋ?
ਹਾਂਜੀ।
ਕਿਹੋ ਜਿਹੀ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਹੈ ਜੀ।
Guru Randhawa ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ ਐਕਟਿੰਗ ਕਰਦਾ ਭਾਈ।
ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਬਹੁਤ ਘੈਂਟ ਮੂਵੀ ਹੈ।
ਤੁਸੀਂ ਮੈਨੂੰ ਲੱਗਦਾ ਰਿਵਿਊ ਦੇਣ ਨੂੰ ਜ਼ਿਆਦਾ ਕਾਹਲੇ ਹੋ।
ਨਹੀਂ, ਕਾਹਲੇ ਨਹੀਂ ਜੀ, ਬਸ ਬਸ ਤੁਸੀਂ ਬਹੁਤ ਨਾਈਸ ਹੈ।
ਕਿੱਦਾਂ ਦੀ ਲੱਗੀ ਮੂਵੀ? ਤੁਸੀਂ ਵੀ ਸ਼ਾਹਕੋਟ ਦੇਖ ਕੇ ਆ ਰਹੇ ਹੋ? ਸ਼ਾਹਕੋਟ ਮੂਵੀ ਦੇਖ ਕੇ ਆ ਰਹੇ ਹੋ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਕਿੱਦਾਂ ਦੀ ਲੱਗੀ?
ਮੈਂ ਬਹੁਤ ਵਧੀਆ ਮੂਵੀ ਸੀਗੀ। ਗੁਰੂ ਰੰਧਾਵਾ ਦਾ ਰੋਲ ਬਹੁਤ ਅੱਛਾ ਸੀ, ਰਾਜ ਬੱਬਰ ਔਨ ਸਕਰੀਨ ਬਹੁਤ ਅੱਛੇ ਸੀਗੇ, ਸਟੋਰੀ ਸਕ੍ਰਿਪਟ ਜਿਹੜੀ ਸੀਗੀ ਬਹੁਤ ਅੱਛੀ ਸੀ, ਦੋ ਦੇਸ਼ਾਂ ਦੀ ਕਹਾਣੀ ਸੀਗੀ, ਬਹੁਤ ਆਨੰਦ ਆਇਆ ਫਿਲਮ ਦੇਖ ਕੇ। ਬਸ ਇੱਕ ਗੱਲ ਦਾ ਦੁੱਖ ਹੈ ਕਿ ਐਂਡ 'ਚ ਮਿਲ ਨਹੀਂ ਸਕੇ। ਇਹ ਜਿਹੜੀਆਂ ਸਰਹੱਦਾਂ ਨੇ, ਇਹ ਸਾਡੇ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਮੇਲ ਹੈ, ਇਹ ਰੋਕਦੀਆਂ ਨੇ।
ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਪਿਕਚਰ ਸੀ।
ਕਿੱਦਾਂ ਦੀ ਲੱਗੀ ਮੂਵੀ?
ਬਹੁਤ ਸੋਹਣੀ ਮੂਵੀ ਸੀ।
Guru Randhawa ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ।
ਅੱਛੀ ਸੀ। ਔਰ ਫੀਮੇਲ ਐਕਟ੍ਰੈਸ ਦੀ ਐਕਟਿੰਗ?
ਵਧੀਆ ਸੀ।
ਇੱਦਾਂ ਦੀ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਕਿ ਸਾਡਾ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠੇ ਹੋਣ ਤੇ ਇਹ ਸੁਨੇਹਾ ਜਾਵੇ ਕਿ ਸਾਡੇ ਭਾਵੇਂ ਬਾਰਡਰ ਅਲੱਗ ਨੇ, ਪਰ ਸਾਡੇ ਦਿਲ ਇੱਕ ਹੀ।
ਮੂਵੀ ਬਹੁਤ ਅੱਛੀ ਸੀ। ਮੈਂ ਤਾਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਇੱਕ ਵਾਰੀ ਇਹ ਮੂਵੀ ਜ਼ਰੂਰ ਦੇਖ ਕੇ ਆਉਣ ਸਿਨੇਮਾ 'ਚ, ਤਾਂ ਕਿ ਜੋ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਜਿਹੜਾ ਇੱਕ ਸੀਗਾ, ਉਹ ਇੱਕ ਵਾਰੀ ਫੇਰ ਇਸ ਚੀਜ਼ ਨੂੰ ਦੇਖ ਕੇ, ਫਿਲਮ ਨੂੰ ਦੇਖ ਕੇ ਲੱਗੂਗਾ ਯੂਨਾਈਟਿਡ ਹੀ ਹੈ। ਜਿੱਦਾਂ ਗੁਰਸ਼ਬਦ ਦੀ ਯਾਰੀ ਸੀਗੀ ਗੁਰੂ ਰੰਧਾਵੇ ਨਾਲ, ਉਹ ਯਾਰੀ ਜਿਹੜਾ ਸ਼ਬਦ ਹੈ ਨਾ, ਉਹ ਫਿਲਮ 'ਚ ਦੇਖਣ ਨੂੰ ਮਿਲਿਆ ਕਿ ਯਾਰ ਯਾਰ ਹੀ ਹੁੰਦਾ ਵਾ। ਜੋ ਮਰਜ਼ੀ ਹੋ ਜਾਵੇ, ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਯਾਰ ਹੀ ਕੰਮ ਆਉਂਦਾ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਮੀਡੀਆ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਜਲੰਧਰ ਦੇ PVR cinema ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਸ਼ਾਹਕੋਟ ਮੂਵੀ ਗੁਰੂ ਰੰਧਾਵਾ ਦੀ ਅੱਜ ਜਿਹੜੀ ਹੈ ਰਿਲੀਜ਼ ਹੋਈ ਹੈ ਤੇ ਬਹੁਤ ਸਾਰੇ ਲੋਕ ਇੱਥੇ ਮੂਵੀ ਦੇਖਣ ਲਈ ਪਹੁੰਚੇ ਨੇ। ਅਸੀਂ ਅੱਜ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਮੂਵੀ ਜਿਹੜੀ ਉਹਨਾਂ ਨੂੰ ਕਿਵੇਂ ਦੀ ਲੱਗੀ। ਜੇਕਰ ਗੱਲ ਕੀਤੀ ਜਾਵੇ ਤਾਂ ਇਸ ਮੂਵੀ ਦਾ ਕਾਫੀ ਵਿਰੋਧ ਵੀ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ ਹੈ। ਕਿਤੇ ਨਾ ਕਿਤੇ ਜੋ ਸ਼ਿਵ ਸੈਨਿਕ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਇਸ ਮੂਵੀ ਨੂੰ ਲੱਗਣ ਨਹੀਂ ਦੇਵਾਂਗੇ, ਪਰ ਫਿਰ ਵੀ ਇਹ ਮੂਵੀ ਜਿਹੜੀ ਥੀਏਟਰਸ ਦੇ ਵਿੱਚ ਲੱਗੀ ਹੈ ਤੇ ਲੋਕ ਦੇਖਣ ਆਏ ਗਏ। ਤੇ Guru Randhawa ਦੀ ਐਕਟਿੰਗ ਕਿਹੋ ਜਿਹੀ ਲੱਗੀ ਤੇ ਇਸ ਮੂਵੀ ਦੇ ਵਿੱਚ ਕੀ ਕੁਝ ਖਾਸ ਉਹਨਾਂ ਨੂੰ ਦੇਖਣ ਨੂੰ ਮਿਲਿਆ, ਅੱਜ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਾਂਗੇ ਕਿ ਇਹ ਮੂਵੀ ਕਿਹੋ ਜਿਹੀ ਲੱਗੀ ਤੇ ਇਸ ਮੂਵੀ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਉਹ ਦੇਖ ਕੇ ਦਰਸ਼ਕ ਬਾਹਰ ਨਿਕਲ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸ਼ਾਹਕੋਟ ਮੂਵੀ ਦੇਖ ਕੇ ਆ ਰਹੇ ਹੋ?
ਹਾਂਜੀ।
ਕਿਹੋ ਜਿਹੀ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਹੈ ਜੀ।
Guru Randhawa ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ ਐਕਟਿੰਗ ਕਰਦਾ ਭਾਈ।
ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਬਹੁਤ ਘੈਂਟ ਮੂਵੀ ਹੈ।
ਤੁਸੀਂ ਮੈਨੂੰ ਲੱਗਦਾ ਰਿਵਿਊ ਦੇਣ ਨੂੰ ਜ਼ਿਆਦਾ ਕਾਹਲੇ ਹੋ।
ਨਹੀਂ, ਕਾਹਲੇ ਨਹੀਂ ਜੀ, ਬਸ ਬਸ ਤੁਸੀਂ ਬਹੁਤ ਨਾਈਸ ਹੈ।
ਕਿੱਦਾਂ ਦੀ ਲੱਗੀ ਮੂਵੀ? ਤੁਸੀਂ ਵੀ ਸ਼ਾਹਕੋਟ ਦੇਖ ਕੇ ਆ ਰਹੇ ਹੋ? ਸ਼ਾਹਕੋਟ ਮੂਵੀ ਦੇਖ ਕੇ ਆ ਰਹੇ ਹੋ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਕਿੱਦਾਂ ਦੀ ਲੱਗੀ? ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਪਿਕਚਰ ਸੀ।
ਕਿੱਦਾਂ ਦੀ ਲੱਗੀ ਮੂਵੀ?
ਬਹੁਤ ਸੋਹਣੀ ਮੂਵੀ ਸੀ।
Guru Randhawa ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ।
ਅੱਛੀ ਸੀ। ਔਰ ਫੀਮੇਲ ਐਕਟ੍ਰੈਸ ਦੀ ਐਕਟਿੰਗ?
ਵਧੀਆ ਸੀ।
ਵਧੀਆ ਸੀ। ਤੁਹਾਨੂੰ ਕਿੱਦਾਂ ਦੀ?
ਬੈਸਟ, ਬਹੁਤ
ਬਹੁਤ ਵਧੀਆ।
ਵਧੀਆ ਸੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਸਰ, ਤੁਹਾਨੂੰ ਕਿੱਦਾਂ ਦੀ ਲੱਗੀ?
ਮੈਂ ਬਹੁਤ ਵਧੀਆ ਮੂਵੀ ਸੀਗੀ। Guru Randhawa ਦਾ ਰੋਲ ਬਹੁਤ ਅੱਛਾ ਸੀ, ਰਾਜ ਬੱਬਰ ਔਨ ਸਕਰੀਨ ਬਹੁਤ ਅੱਛੇ ਸੀਗੇ, ਸਟੋਰੀ ਸਕ੍ਰਿਪਟ ਜਿਹੜੀ ਸੀਗੀ ਬਹੁਤ ਅੱਛੀ ਸੀ, ਦੋ ਦੇਸ਼ਾਂ ਦੀ ਕਹਾਣੀ ਸੀਗੀ, ਬਹੁਤ ਆਨੰਦ ਆਇਆ ਫਿਲਮ ਦੇਖ ਕੇ। ਬਸ ਇੱਕ ਗੱਲ ਦਾ ਦੁੱਖ ਹੈ ਕਿ ਐਂਡ 'ਚ ਮਿਲ ਨਹੀਂ ਸਕੇ। ਇਹ ਜਿਹੜੀਆਂ ਸਰਹੱਦਾਂ ਨੇ, ਇਹ ਸਾਡੇ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਮੇਲ ਹੈ, ਇਹ ਰੋਕਦੀਆਂ ਨੇ।
ਬਾਈ, ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਸੀ।
ਹਾਂਜੀ।
Guru Randhawa ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ।
ਕੁਝ ਖਾਸ ਸ਼ਬਦ ਜਿਹੜੇ ਗੁਰੂ ਰੰਧਾਵਾ ਨੂੰ ਕਹਿਣਾ ਚਾਹੁੰਦੇ ਹੋ?
ਪਹਿਲੀ ਮੂਵੀ ਦੇ ਹਿਸਾਬ ਨਾਲ ਵਧੀਆ ਐਕਟਿੰਗ ਸੀ, ਐਕਸਪ੍ਰੈਸ਼ਨਸ ਵਗੈਰਾ ਕਾਫੀ ਵਧੀਆ ਸੀ ਤੇ ਅੱਗੇ ਵੀ ਦੇਖਣਾ ਚਾਹਾਂਗੇ।
ਲੀਡਿੰਗ ਰੋਲ ਦੇ ਵਿੱਚ ਜਿਹੜੀ ਫੀਮੇਲ ਐਕਟ੍ਰੈਸ ਉਹਨਾਂ ਦੇ ਨਾਲ ਸੀ, ਗੁਰਸ਼ਬਦ ਨੇ ਵੀ ਇਸ ਮੂਵੀ 'ਚ ਕੰਮ ਕੀਤਾ ਹੈ। ਉਹਨਾਂ ਦਾ ਪਾਰਟ ਕਿਹੋ ਜਿਹਾ ਲੱਗਾ ਤੁਹਾਨੂੰ?
ਉਹਨਾਂ ਦਾ ਵੀ ਪਾਰਟ ਬਹੁਤ ਵਧੀਆ ਲੱਗਾ। ਪਹਿਲੇ ਮੈਂ ਉਹਨਾਂ ਨੂੰ ਮੂਵੀਜ਼ ਨਹੀਂ ਦੇਖਿਆ ਕਿਤੇ, ਪਰ ਬਹੁਤ ਵਧੀਆ ਸੀ।
ਤੁਸੀਂ ਵੀ ਦੇਖ ਕੇ ਆ ਰਹੇ ਹੋ ਸੇਮ ਮੂਵੀ Guru Randhawa ਦੀ, ਕਿੱਦਾਂ ਦੀ ਲੱਗੀ ਮੂਵੀ ਤੁਹਾਨੂੰ?
ਦੇਖੋ ਜੀ, Guru Randhawa ਦੀ ਐਕਟਿੰਗ ਦੀ ਗੱਲ ਕਰੀਏ, ਫਸਟ ਫਿਲਮ ਸੀ ਉਹਨਾਂ ਦੀ, ਐਕਟਿੰਗ ਸਕਿੱਲਸ ਚਲੋ ਕਾਫੀ ਹੱਦ ਤੱਕ ਸਹੀ ਸੀਗੀਆਂ, ਬਟ ਜਦੋਂ ਕਹਿੰਦੇ ਬੰਦਾ ਪਹਿਲੀ ਵਾਰੀ ਕਰਦਾ ਵਾ, ਮਾੜਾ ਮਾੜਾ ਚ ਦਿਖਦਾ ਹੈਗਾ। ਐਕਸਪ੍ਰੈਸ਼ਨ ਕਾਫੀ ਅੱਛੇ ਸੀਗੇ ਵੀ ਪਹਿਲੀ ਫਿਲਮ ਦੇ ਮੁਤਾਬਿਕ ਜੇ ਬੰਦਾ ਕਵੇ ਐਕਸਪ੍ਰੈਸ਼ਨ ਕਾਫੀ ਅੱਛੇ ਸੀਗੇ। ਤੇ ਜੇ ਬਾਕੀ ਮੈਂ ਇਹੀ ਕਹਿਣਾ ਚਾਹੂੰਗਾ ਵੀ Guru Randhawa ਥੋੜਾ ਹੋਰ ਇੰਪਰੂਵਮੈਂਟ ਕਰੇ ਆਪਣੇ, ਕਾਫੀ ਅੱਗੇ ਜਾ ਸਕਦੇ ਆ।
ਅੱਛਾ, ਇਹਦੇ ਵਿੱਚ ਫੀਮੇਲ ਐਕਟ੍ਰੈਸ ਵੀ ਸੀ, ਹਰਦੀਪ ਗਰੇਵਾਲ ਨੇ ਵੀ ਕੰਮ ਕੀਤਾ, ਗੁਰਸ਼ਬਦ ਨੇ ਵੀ ਕੰਮ ਕੀਤਾ, ਉਹਨਾਂ ਸਭ ਦੀ ਐਕਟਿੰਗ ਕਿਵੇਂ ਦੀ ਲੱਗੀ ਤੁਹਾਨੂੰ?
ਉਹਨਾਂ ਦੀ ਐਕਟਿੰਗ ਵੀ ਬਹੁਤ ਵਧੀਆ ਸੀਗੀ। ਇਦਾਂ ਦੀ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਕਿ ਸਾਡਾ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠੇ ਹੋਣ ਤੇ ਇਹ ਸੁਨੇਹਾ ਜਾਵੇ ਕਿ ਸਾਡੇ ਭਾਵੇਂ ਬਾਰਡਰ ਅਲੱਗ ਨੇ ਪਰ ਸਾਡੇ ਦਿਲ ਇੱਕ ਹੀ ਨੇ।
ਜੇ ਆਪਾਂ ਲਹਿੰਦੇ ਪੰਜਾਬ ਦੀ ਗੱਲ ਕਰੀਏ ਤੇ ਲਹਿੰਦਾ ਪੰਜਾਬ ਵੀ ਇੱਕ ਸਾਡਾ ਹੀ ਹੈਗਾ, ਉਹ ਇੱਥੋਂ ਇੱਕ ਪਾਰਟ ਗਿਆ ਉੱਧਰ, ਕੋਈ ਵੱਖ ਤਾਂ ਆਪਾਂ ਹੈ ਨਹੀਂ, ਸਾਰੇ ਆਪਾਂ ਇੱਕੋ ਧਰਤੀ ਦੇ ਮਾਂ, ਇੱਕ ਮਾਂ ਦੇ ਬੱਚੇ ਹੈਗੇ ਆ। ਤੇ ਜੇ ਦੇਖਿਆ ਜਾਵੇ ਤੇ ਲਹਿੰਦਾ ਪੰਜਾਬ ਜਿਹੜਾ ਹੈਗਾ, ਅਸੀਂ ਵੀ ਕੀ ਪਤਾ ਉੱਧਰੋਂ ਹੀ ਆਈ ਹੋਈ ਹੈ, ਸਾਡੇ ਦਾਦੇ ਪੜਦਾਦੇ ਵੀ ਉੱਧਰਲੇ ਹੋਣ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਕੀ ਪਤਾ ਅੱਗੇ। ਮੈਂ ਕਹਿੰਦਾ ਵੀ ਦੇਖੋ ਜੀ, ਅਸੀਂ ਵੀ ਇਸੇ ਲਾਈਨ ਫੀਲਡ 'ਚ ਸਟੱਡੀ ਕਰ ਰਹੇ ਹਾਂ, ਅਸੀਂ BGMC ਦੇ ਹੈਗੇ ਸਟੂਡੈਂਟਸ, ਆਪਾਂ ਚਾਰੇ ਜਣੇ। ਸਾਨੂੰ ਇਹਦੇ ਵਿੱਚ ਇਹੀ ਦੱਸਿਆ ਰਿਹਾ ਵੀ ਰਿਸਰਚ। ਮੈਂ ਇੱਕ ਤਾਂ ਇਹ ਚੀਜ਼ ਜ਼ਰੂਰ ਕਹਿਣਾ ਚਾਹੂੰਗਾ ਵੀ ਜਿੱਦਾਂ ਹੁਣ ਫਿਲਮ ਬਣੀ ਹੈ, ਇਹ ਵੀ ਇੱਕ ਟਾਈਪ ਰਿਸਰਚ ਹੀ ਹੈਗੀ ਹੈ, ਇੱਧਰ ਰਿਸਰਚ ਹੋਣੀਆਂ ਚਾਹੀਦੀਆਂ।
ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਮੂਵੀ ਬਹੁਤ ਵਧੀਆ ਲੱਗੀ ਜੀ। ਇੱਕ ਤਾਂ ਐਕਟਿੰਗ ਬਹੁਤ ਵਧੀਆ ਸੀਗੀ, ਉੱਤੋਂ ਸਟੋਰੀ ਬਹੁਤ ਵਧੀਆ ਸੀਗੀ ਤੇ ਪਲੱਸ ਜੋ ਸਟੋਰੀ ਦਿਖਾਈ ਗਈ ਆ, ਹੋਣਾ ਚਾਹੀਦਾ ਇੱਦਾਂ ਕਿ ਪਿਆਰ ਹੋਣਾ ਚਾਹੀਦਾ ਦੋਨੋਂ ਮੁਲਕਾਂ ਵਿੱਚ ਐਂਡ ਸਹੀ ਹੋਣਾ ਚਾਹੀਦਾ।
ਬਹੁਤ ਵਧੀਆ। ਤਾਂ ਬਿਲਕੁਲ ਦੋਨੋਂ ਪਿਆਰਾਂ ਦੇ ਮੁਲਕ ਦਾ ਸੁਨੇਹਾ ਦਿੰਦੀ ਹੈ ਮੂਵੀ ਹੈ। ਹੋਰ ਵੀ ਯੰਗਸਟਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿੱਦਾਂ ਦੀ ਲੱਗੀ ਤੁਹਾਨੂੰ ਮੂਵੀ?
ਸਟੋਰੀ ਨਹੀਂ ਸੀ ਕੋਈ।
ਨਹੀਂ ਸੀ ਸਟੋਰੀ ਕੋਈ, ਤਾਂ ਬਿਲਕੁਲ ਇਹਨਾਂ ਨੂੰ ਪਸੰਦ ਨਹੀਂ ਆਈ। ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਫਸਟ ਆਫ ਆਲ ਤਾਂ ਮੈਂ ਪੰਜਾਬੀ ਇੰਡਸਟਰੀ the thank you ਕਰਨਾ ਚਾਹੁੰਦੀ ਹਾਂ ਕਿ ਸਾਨੂੰ ਲਹਿੰਦੇ ਪੰਜਾਬ ਬਾਰੇ, ਉਹਨਾਂ ਦੇ ਕਲਚਰ ਬਾਰੇ ਪਤਾ ਲੱਗਾ, ਜਦ ਕਿ ਕਲਚਰ ਸਾਡਾ ਸੇਮ ਹੀ ਹੈ, ਕੁਝ ਵੀ ਫਰਕ ਨਹੀਂ ਹੈ, ਬਟ ਮੂਵੀ ਵਾਸ ਤਾਂ ਵੈਰੀ ਗ੍ਰੇਟ, ਬਹੁਤ ਅੱਛੀ ਮੂਵੀ ਸੀ ਔਰ Guru Randhawa ਦੀ ਡੈਬਿਊ ਮੂਵੀ ਉਹਨਾਂ ਵਾਸਤੇ all the best and with best wishes.
ਤੁਹਾਨੂੰ ਮਤਲਬ ਇਹ ਮੂਵੀ ਦੇਖਣ ਤੋਂ ਬਾਅਦ ਤੁਸੀਂ ਸੁਜੈਸਟ ਕਰੋਗੇ ਕਿ Guru Randhawa ਹੋਰ ਫਿਲਮਾਂ ਬਣਾਉਣ?
ਡੈਫੀਨੇਟਲੀ।
ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
Surkhab TV ਵਾਲੇ ਤੁਹਾਡਾ ਤਾਂ ਧੰਨਵਾਦ। ਪਹਿਲਾਂ ਮੂਵੀ ਬਹੁਤ ਅੱਛੀ ਸੀ। ਮੈਂ ਤਾਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਇੱਕ ਵਾਰੀ ਇਹ ਮੂਵੀ ਜ਼ਰੂਰ ਦੇਖ ਕੇ ਆਉਣ ਸਿਨੇਮਾ 'ਚ, ਤਾਂ ਕਿ ਜੋ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਜਿਹੜਾ ਇੱਕ ਸੀਗਾ, ਉਹ ਇੱਕ ਵਾਰੀ ਫੇਰ ਇਸ ਚੀਜ਼ ਨੂੰ ਦੇਖ ਕੇ, ਫਿਲਮ ਨੂੰ ਦੇਖ ਕੇ ਲੱਗੂਗਾ ਯੂਨਾਈਟਿਡ ਹੀ ਹੈ। ਜਿੱਦਾਂ ਗੁਰਸ਼ਬਦ ਦੀ ਯਾਰੀ ਸੀਗੀ ਗੁਰੂ ਰੰਧਾਵੇ ਨਾਲ, ਉਹ ਯਾਰੀ ਜਿਹੜਾ ਸ਼ਬਦ ਹੈ ਨਾ, ਉਹ ਫਿਲਮ 'ਚ ਦੇਖਣ ਨੂੰ ਮਿਲਿਆ ਕਿ ਯਾਰ ਯਾਰ ਹੀ ਹੁੰਦਾ ਵਾ, ਜੋ ਮਰਜ਼ੀ ਹੋ ਜਾਵੇ, ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਯਾਰ ਹੀ ਕੰਮ ਆਉਂਦਾ ਤੁਹਾਡੇ। ਬਹੁਤ ਅੱਛੀ, thank you ma'am.
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਲੋਕ ਸਨ ਜਿਹੜੇ ਕਿ Guru Randhawa ਦੀ ਮੂਵੀ ਨੂੰ ਦੇਖਣ ਆਏ ਸੀ। Guru Randhawa ਦੀ Shahkot ਮੂਵੀ ਨੂੰ ਜ਼ਿਆਦਾਤਰ ਯੰਗਸਟਰਸ ਜਿਹੜੇ ਨੇ ਉਹੀ ਦੇਖਣ ਆਏ ਸੀ। ਤਾਂ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਜਿਹੜੀ ਇਹ ਕਹਾਣੀ ਇਸ ਦੇ ਵਿੱਚ ਦਰਸਾਈ ਗਈ ਹੈ। Guru Randhawa ਦੀ ਡੈਬਿਊ ਮੂਵੀ ਸੀ। ਲੋਕਾਂ ਦੇ ਵੱਲੋਂ ਐਕਟਿੰਗ ਜਿਹੜੀ ਹੈ ਵਧੀਆ ਤਰੀਕੇ ਦੇ ਨਾਲ ਪਸੰਦ ਕੀਤੀ ਗਈ ਹੈ। ਲੋਕਾਂ ਦਾ ਕਹਿਣਾ ਕਿ Guru Randhawa ਨੂੰ ਹੁਣ ਹੋਰ ਵੀ ਮੂਵੀਜ਼ ਦੇ ਵਿੱਚ ਕੰਮ ਕਰਨਾ ਚਾਹੀਦਾ। ਤੁਸੀਂ ਵੀ ਅਗਰ Shahkot ਮੂਵੀ ਦੇਖੀ ਹੈ, ਤੁਹਾਡੇ ਇਸ ਮੂਵੀ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।